ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa & Sandhu Vlogs। ਅੱਜ ਦੇ ਵਲੌਗ ਦੇ ਵਿੱਚ Canada ਦੇ ਦੋ ਅਹਿਮ ਟੌਪਿਕ ਤੇ ਡਿਸਕਸ਼ਨ ਕਰਨਾ ਹੈ ਇੱਕ ਰਿਪੋਰਟ ਦੇ ਆਧਾਰ ਦੇ ਉੱਤੇ। ਰਾਊਟਰਸ ਵੱਲੋਂ ਇੱਕ ਰਿਪੋਰਟ ਪਬਲਿਸ਼ ਕੀਤੀ ਗਈ ਹੈ ਤੇ ਜੋ ਇਹ ਰਿਪੋਰਟ ਪਬਲਿਸ਼ ਕੀਤੀ ਗਈ ਹੈ, ਉਹ ਹੈ Visitor Visa ਤੇ ਅਸਾਈਲਮ ਕੇਸਿਸ ਨੂੰ ਲੈ ਕੇ। ਦਰਅਸਲ ਪਹਿਲਾਂ ਵਿਜ਼ਿਟਰ Tourist Visa ਦੇ ਤੇ ਅਸਾਈਲਮ ਕੇਸਿਸ ਦਾ ਜੋ ਕਹਿ ਸਕਦੇ ਹਾਂ ਕਿ ਗਿਣਤੀਆਂ ਮਿਣਤੀਆਂ ਸੀਗੀਆਂ, ਉਹ ਹੁਣ ਕਿੱਦਾਂ ਬਦਲੀਆਂ ਨੇ, ਉਹਨਾਂ ਦੇ ਵਿੱਚ ਕੀ ਬਦਲਾਅ ਹੋਇਆ ਤੇ ਕਰੰਟ ਸਿਚੁਏਸ਼ਨ ਕੀ ਹੈ, ਉਸ ਬਾਰੇ ਡਿਸਕਸ਼ਨ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਰਾਊਟਰਸ, ਜਿਹੜਾ ਕਿ ਇੱਕ ਮਸ਼ਹੂਰ ਨਿਊਜ਼ ਅਦਾਰਾ ਹੈ, ਉਸ ਦੇ ਵੱਲੋਂ ਇੱਕ ਰਿਪੋਰਟ ਪਬਲਿਸ਼ ਕੀਤੀ ਗਈ ਹੈ। ਉਸ ਰਿਪੋਰਟ ਦਾ ਕੰਪੈਰੀਜ਼ਨ ਜਿਹੜਾ ਹੈ ਉਹ 2023 2024 ਦੇ ਨਾਲ ਕੀਤਾ ਗਿਆ ਹੈ। ਇਵਨ ਕਿ 2025 ਜਨਵਰੀ ਦੇ ਵਿੱਚ ਅਸਾਈਲਮ ਕੇਸਸ ਦੇ ਨਾਲ ਜੋੜ ਕੇ ਵੀ ਉਸ ਰਿਪੋਰਟ ਨੂੰ ਦੇਖਿਆ ਜਾ ਰਿਹਾ ਹੈ। ਉਸ ਰਿਪੋਰਟ ਦੇ ਵਿੱਚ ਜੋ ਜ਼ਿਕਰ ਕੀਤਾ ਗਿਆ, ਜੋ ਲਾਈਮਲਾਈਟ ਹੈ, ਕਹਿ ਸਕਦੇ ਕਿ ਜੋ ਹਾਈਲਾਈਟ ਚੀਜ਼ਾਂ ਨੇ, ਉਸ ਬਾਰੇ ਆਪਾਂ ਡਿਸਕਸ਼ਨ ਕਰਾਂਗੇ। ਇਹਦੇ ਵਿੱਚ ਸਭ ਤੋਂ ਵੱਡਾ ਦਾਅਵਾ ਇਹ ਕੀਤਾ ਗਿਆ ਕਿ 11,840 ਲੋਕਾਂ ਨੇ ਰਿਫਿਊਜ਼ੀ ਕਲੇਮ ਕੀਤਾ ਹੈ Canada ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ, ਜਿਹੜਾ ਕਿ ਇੱਕ ਹਾਈਐਸਟ ਨੰਬਰ ਸੀਗਾ 19,821 ਜੁਲਾਈ 2024 ਦੇ ਵਿੱਚ, ਉਸ ਤੋਂ ਬਹੁਤ ਜ਼ਿਆਦਾ ਘੱਟ ਹੈ। ਤੇ ਇਹ ਕਿਹਾ ਜਾ ਸਕਦਾ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ, ਖਾਸ ਕਰਕੇ ਸਤੰਬਰ 2023 ਤੋਂ ਲੈ ਕੇ ਹੁਣ ਤੱਕ ਦਾ ਲੋਵੈਸਟ ਨੰਬਰ ਜਿਹੜਾ ਹੈ ਉਹ ਪਿਛਲੇ ਜਨਵਰੀ ਦਾ ਹੈ, ਯਾਨੀ ਜਨਵਰੀ 2025 ਦਾ ਹੈ, ਜਿਹਦੇ ਵਿੱਚ 11,840 ਲੋਕਾਂ ਨੇ ਅਸਾਈਲਮ ਕਲੇਮ ਕੀਤਾ ਹੈ, ਜਿਹੜਾ ਕਿ ਪਹਿਲਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਹਰ ਮਹੀਨੇ ਅਸਾਈਲਮ ਕਲੇਮ ਕੀਤਾ ਜਾਂਦਾ ਸੀਗਾ। ਸੋ ਉਹਦਾ ਨੰਬਰ ਬਹੁਤ ਵੱਡੇ ਲੈਵਲ ਦੇ ਉੱਤੇ ਡਿਕਰੀਜ਼ ਹੋਇਆ ਹੈਗਾ ਹੈ, ਯਾਨੀ ਕਿ ਸਤੰਬਰ 2023 ਤੋਂ ਬਾਅਦ ਜਨਵਰੀ 2025 ਉਹ ਪਹਿਲਾ ਮਹੀਨਾ ਹੈ ਜਿਹਦੇ ਵਿੱਚ ਇੰਨਾ ਘੱਟ ਨੰਬਰ ਦੇ ਵਿੱਚ ਅਸਾਈਲਮ ਕੇਸ ਜਿਹੜੇ ਆ ਉਹ ਕਲੇਮ ਕੀਤੇ ਗਏ ਨੇ। ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੀ ਇੱਕ ਪਬਲਿਕ ਡਿਸਕਰੇਜਿੰਗ ਕੀਤਾ ਗਿਆ ਹੈ, ਯਾਨੀ ਕਿ ਇੱਕ ਇਨਕਰੇਜ ਕੀਤਾ ਜਾ ਰਿਹਾ ਸੀਗਾ ਪਹਿਲਾਂ ਅਸਾਈਲਮ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਸੀਗਾ ਕਿ ਕਈ ਏਅਰਪੋਰਟ ਤੇ ਫੜ ਫੜ ਕੇ ਅਸਾਈਲਮ ਜਿਹੜਾ ਉਹ ਦਿੱਤਾ ਜਾ ਰਿਹਾ, ਜਿਹਦੇ ਵਿੱਚ ਕਿਊਬਿਕ ਦੇ ਏਅਰਪੋਰਟ ਦੀ ਗੱਲ ਕੀਤੀ ਗਈ ਸੀ, ਮੌਂਟਰੀਅਲ ਦੀ, ਉਸ ਤੋਂ ਇਲਾਵਾ ਕਈ ਹੋਰ Canada ਦੇ ਏਅਰਪੋਰਟਸ ਦੀ ਗੱਲ ਕੀਤੀ ਗਈ ਸੀਗੀ ਕਿ ਇਨਕਰੀਜ਼ ਕੀਤਾ ਜਾ ਰਿਹਾ ਹੈ ਕਿ ਭਈ ਤੁਸੀਂ ਅਸਾਈਲਮ ਲਓ, ਪਰ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਅਸਾਈਲਮ ਨੂੰ ਲੈ ਕੇ ਸਤਰਕ ਹੋਈ ਹੈ Canada, ਤੇ ਹੁਣ ਜਦੋਂ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਇਸ ਨੂੰ ਲੈ ਕੇ, ਜਾਂ ਪ੍ਰੋਸੈਸ ਜਿਹੜਾ ਉਹਨੂੰ ਸਟ੍ਰਿਕਟ ਕੀਤਾ ਜਾ ਰਿਹਾ ਹੈ, ਜਾਂ ਕਹਿ ਸਕਦੇ ਹੋ ਕਿ ਜਦੋਂ ਥੋੜੀ ਜਿਹੀ ਸਟ੍ਰਿਕਟਨੈਸ ਹੋਈ ਹੈ ਤਾਂ ਇਹ ਜਿਹੜਾ ਅਸਾਈਲਮ ਸੀਕਰਸ ਦਾ ਨੰਬਰ ਹੈ ਉਹ ਬਹੁਤ ਤੇਜ਼ੀ ਦੇ ਨਾਲ ਘਟਿਆ ਹੈਗਾ ਹੈ। ਇਹਦੇ ਵਿੱਚ ਇਹ ਗੱਲ ਹੋਰ ਕੀਤੀ ਗਈ ਹੈ ਕਿ ਲਾਸਟ ਸਾਲ Canada ਨੇ ਤਕਰੀਬਨ 1.5 ਮਿਲੀਅਨ Visitor Visa ਜਿਹੜੇ ਆ ਉਹ ਗ੍ਰਾਂਟ ਕੀਤੇ, ਯਾਨੀ ਕਿ ਤਕਰੀਬਨ 15 ਲੱਖ Visitor Visa ਜਿਹੜੇ ਆ ਉਹ 2024 ਦੇ ਵਿੱਚ ਗ੍ਰਾਂਟ ਕੀਤੇ। ਇਹ ਵੀ ਨੰਬਰ ਘੱਟ ਹੈ ਜੇਕਰ ਇਹਦੀ ਤੁਲਨਾ ਹੈ, ਇਹਦਾ ਮੁਕਾਬਲਾ ਕੀਤਾ ਜਾਵੇ 2023 ਦੇ ਨਾਲ। 2023 ਦੇ ਵਿੱਚ 1.8 ਮਿਲੀਅਨ ਵਿਜ਼ਿਟਰ Tourist Visa ਜਿਹੜੇ ਆ ਉਹ ਗ੍ਰਾਂਟ ਕੀਤੇ ਗਏ ਸੀਗੇ, ਯਾਨੀ ਕਿ ਤਕਰੀਬਨ ਜੇਕਰ ਗੱਲ ਕੀਤੀ ਜਾਵੇ ਤਾਂ 3 ਲੱਖ ਜਿਹੜੇ Visitor Visa ਉਹ ਘੱਟ ਦਿੱਤੇ ਗਏ 2024 ਦੇ ਵਿੱਚ, ਤੇ 2025 ਦੇ ਵਿੱਚ ਇਹ ਨੰਬਰ ਜਿਹੜਾ ਹੋਰ ਵੀ ਘਟ ਗਿਆ ਹੋਵੇਗਾ। ਹਾਲਾਂਕਿ ਇਹਦੇ ਬਾਰੇ ਕੋਈ ਵੀ ਹਾਲੇ ਕਹਿ ਸਕਦੇ ਆ ਕਿ ਅੰਕੜਾ ਜਿਹੜਾ ਉਹ ਸਾਹਮਣੇ ਨਹੀਂ ਆਇਆ ਹੈਗਾ। ਹੁਣ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਗੱਲ ਹੋਰ ਕੀਤੀ ਗਈ ਹੈ ਕਿ Visitor Visa ਜਿਹੜਾ ਹੈ ਉਹ ਕਈ ਦੇਸ਼ਾਂ ਦਾ ਬਕਾਇਦਾ ਤੌਰ ਦੇ ਉੱਤੇ ਕਹਿ ਸਕਦੇ ਆ ਕਿ ਡੇਟਾ ਦਿੱਤਾ ਗਿਆ ਹੈ ਕਿ ਜਿਨ੍ਹਾਂ ਨੂੰ ਪਹਿਲਾਂ Visitor Visa ਜ਼ਿਆਦਾ ਦਿੱਤਾ ਜਾਂਦਾ ਸੀਗਾ, ਹੁਣ ਘੱਟ ਦਿੱਤਾ ਜਾ ਰਿਹਾ। ਹਾਲਾਂਕਿ ਇੰਡੀਆ ਵਗੈਰਾ ਨੂੰ ਬਹੁਤ ਜ਼ਿਆਦਾ Visitor Visa ਦਿੱਤਾ ਗਿਆ, ਪਰ ਇਹਦੇ ਵਿੱਚ ਕੁਝ ਛੋਟੀਆਂ ਕੰਟਰੀਜ਼ ਦਾ ਡੇਟਾ ਵੀ ਹੈ, ਜਿਹਦੇ ਵਿੱਚ ਜਿਵੇਂ ਬੰਗਲਾਦੇਸ਼ੀ ਸਿਟੀਜ਼ਨਸ ਨੂੰ ਲੈ ਕੇ ਹੈ ਕਿ ਉਹਨਾਂ ਨੂੰ ਪਹਿਲਾਂ 45,322 ਲੋਕਾਂ ਨੂੰ Visitor Visa ਦਿੱਤਾ ਗਿਆ ਸੀਗਾ 2023 ਦੇ ਵਿੱਚ, ਤੇ 2024 ਦੇ ਵਿੱਚ 27,975 ਕਰ ਦਿੱਤਾ ਗਿਆ। ਉਸ ਤੋਂ ਇਲਾਵਾ ਹੋਰ ਕਈ ਕੰਟਰੀਆਂ ਦਾ ਜਿਹੜਾ ਜ਼ਿਕਰ ਹੈ ਉਹ ਇੱਥੇ ਕੀਤਾ ਗਿਆ ਹੈ, ਜਿਹਦੇ ਵਿੱਚ ਅਫਗਾਨਿਸਤਾਨ ਵੀ ਹੈ, ਈਰਾਨ ਦਾ ਵੀ ਜ਼ਿਕਰ ਕੀਤਾ ਗਿਆ ਹੈ, ਸੀਰੀਆ ਦਾ ਜ਼ਿਕਰ ਕੀਤਾ ਗਿਆ ਹੈ, ਯੁਗਾਂਡਾ ਦਾ ਜ਼ਿਕਰ ਕੀਤਾ ਗਿਆ, ਕੀਨੀਆ ਦਾ ਜ਼ਿਕਰ ਕੀਤਾ ਗਿਆ, ਨਾਈਜੀਰੀਆ ਦਾ ਜ਼ਿਕਰ ਕੀਤਾ ਗਿਆ ਤੇ ਹੋਰ ਕਈ ਕੰਟਰੀਆਂ ਦਾ ਜਿਹੜਾ ਉਹ ਡੇਟਾ ਇੱਥੇ ਰਾਊਟਰਸ ਨੇ ਪਬਲਿਸ਼ ਕੀਤਾ ਹੈਗਾ ਹੈ। ਹਾਲਾਂਕਿ ਇਹਦੇ ਵਿੱਚ ਇੰਡੀਆ ਦਾ ਜ਼ਿਕਰ ਜਿਹੜਾ ਉਹ ਨਹੀਂ ਕੀਤਾ ਹੈਗਾ, ਪਰ ਇਸ ਰਿਪੋਰਟ ਤੋਂ ਇੱਕ ਚੀਜ਼ ਕਲੀਅਰ ਹੁੰਦੀ ਹੈ ਕਿ ਜਿਹੜਾ ਇੱਕ ਅਸਾਈਲਮ ਕਲੇਮ ਬਹੁਤ ਵੱਡੇ ਲੈਵਲ ਦੇ ਉੱਤੇ ਹੋ ਰਿਹਾ ਸੀਗਾ, ਉਹ ਬਹੁਤ ਤੇਜ਼ੀ ਦੇ ਨਾਲ ਉਹਦਾ ਅੰਕੜਾ ਘਟਿਆ ਹੈ। ਦੂਜੇ ਪਾਸੇ Visitor Visa ਦਾ ਅਪਰੂਵਲ ਜਿਹੜਾ 2023 ਦੇ ਵਿੱਚ ਸੀਗਾ, ਉਸ ਤੋਂ ਬਾਅਦ ਉਹ ਘਟ ਕੇ 2024 ਦੇ ਵਿੱਚ ਘਟ ਗਿਆ, ਤੇ ਉਸ ਤੋਂ ਬਾਅਦ 2025 ਦੇ ਵਿੱਚ ਉਹਦੇ ਉੱਤੇ ਹੋਰ ਲਗਾਮ ਲੱਗੀ ਹੈ। ਜਦੋਂ ਹੀ 2025 ਦਾ ਕੋਈ ਅੰਕੜਾ ਆਏਗਾ, ਮੈਂ ਜ਼ਰੂਰ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗਾ। ਹੁਣ ਇੱਕ ਕੁਐਸਚਨ ਹੋਰ ਹੁੰਦਾ ਹੈ, ਅਕਸਰ ਪੁੱਛਿਆ ਜਾਂਦਾ ਹੈ ਕਿ ਭਾਈ ਹੁਣ ਕੀ ਹਾਲਾਤ ਨੇ, ਕਿ ਜੇਕਰ ਵਿਜ਼ਟਰ Tourist Visa ਤੇ ਕੋਈ ਜਾ ਰਿਹਾ ਹੈ ਤੇ ਉੱਥੇ ਅਸਾਈਲਮ ਪੈ ਰਿਹਾ ਜਾਂ ਨਹੀਂ ਪੈ ਰਿਹਾ। ਦੇਖੋ, ਜੇ ਤੇ ਕਿਸੇ ਦੀ ਸਟੋਰੀ ਪਰਫੈਕਟ ਹੈ, ਜੇਕਰ ਤੇ ਕੋਈ ਪ੍ਰੋਪਰ ਢੰਗ ਦੇ ਨਾਲ ਕਨਵਿੰਸ ਕਰ ਪਾ ਰਿਹਾ ਹੈ, ਤਾਂ ਜ਼ਿਆਦਾਤਰ ਲੋਕਾਂ ਨੂੰ ਅਸਾਈਲਮ ਹਾਲੇ ਵੀ ਮਿਲ ਜਾ ਰਿਹਾ, ਜੋ ਫਿਲਹਾਲ ਖਬਰਾਂ ਆ ਰਹੀਆਂ ਨੇ। ਪਰ ਅਸਾਈਲਮ ਕੋਈ ਸਹੀ ਰਾਸਤਾ ਨਹੀਂ ਹੈਗਾ। ਇਹ ਰਾਸਤਾ ਨਾ ਅਪਣਾਇਓ, ਕਿਉਂਕਿ ਇਹਦੇ ਵਿੱਚ ਤੁਹਾਨੂੰ ਨੁਕਸਾਨ ਤੋਂ ਇਲਾਵਾ ਫਾਇਦਾ ਕੋਈ ਵੀ ਨਹੀਂ ਹੈਗਾ। ਸੋ ਉਮੀਦ ਕਰਦਾ ਹਾਂ ਕਿ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।